ਮਮੂਆ ਵੀ ਵੀ ਹੁੰਨੇ ਆ ਬੱਚੇ ਹੁੰਦੇ ਆ ਆਪਸ ਵਿੱਚ ਕੋਈ ਟਕਰਾਅ ਹੋ ਗਿਆ ਜਿਵੇਂ ਸਰਕਾਰ ਨਾਲ ਟਕਰਾਅ ਹੈ ਰਸਗੀ ਰਸਗੀ ਨਾ ਬੜਾਈ ਹੁਣੋ ਕੁੱਟਨੀਆਂ ਮਾਰਨੀਆਂ ਆ ਆਪ ਚੱਕ ਲੈਦਾ ਸੀ ਚੱਕਲਾ ਬੇੜਨਾ ਬੇਬੇ ਕੀ ਕਹਿੰਦੀ ਹੁੰਦੀ ਇਹਨਾਂ ਕੋ ਉੱਚਾ ਕੱਢਦੀ ਹੁੰਦੀ ਆਕਰ ਨਹੀਂ ਉੱਚਾ ਕੱਢਦੀ ਹੁੰਦੀ ਉਹ ਉਹ ਜੇ 7 ਮਾਰੀ ਜਨਮ ਲੈ ਲੈ ਕੰਮ ਨਹੀਂ ਸੱਡਰ ਕੇ ਬਣਾ ਸਕਦੀ ਲੈ ਕੀ ਬੜੀ ਗੱਲ ਕਹਿੰਦੀ ਤੁਸੀਂ ਨੇ ਕਿ ਬੇਬੇ ਰਸ ਨਾ ਜਾਵੇ ਨਹੀਂ ਨਹੀਂ ਰਸਗੀ ਸ਼ਿਕਰ ਦੰਨੇ ਜਿੱਦ ਦੇ ਅਸੀਂ ਬਣਾ ਦਈਏ ਫਿਰ ਉਂਗਲਾਂ ਨਾਲ ਚੜਦੀ ਹੈ ਤੇ ਮੇਰਾ ਇੰਟਰਵਿਊ ਦੇ ਕੇ ਲੜ ਪਈ ਟੋਡਲਾ ਵੀ ਤੂੰ ਤਾਂ ਐ ਬੋਲਦਾ ਸੀ ਮੈਨੂੰ ਹਾਂ ਤਾਂ ਇਹ ਕੁਝ ਨਹੀਂ ਕਹਿੰਦੀ ਉਹਨੂੰ ਪਤਾ ਹੀ ਹੈ ਵੀ ਉਂਗਲਾਂ ਚੜਦੀ ਨਹੀਂ ਰਹੀਆਂ ਲੜੇ ਦਾ ਸਾਜ ਗੱਲ ਝੂਠੀ ਹੋਵੇ ਅੱਛਾ ਤੇ ਬੀਬੀ ਵੀ ਸਰਕਾਰ ਆ ਫਿਰ ਉਹ ਵੀ ਸਰਕਾਰ ਹੈ ਹਾਂ ਜੀ ਇਹ ਸਰਕਾਰ ਦਾ ਕਦੇ ਲੋਟ ਆ ਜਾਂਦੀ ਆ ਉਹ ਲੋਟ ਨਹੀਂ ਆਉਂਦੀ ਹੈਗੀ ਸਰਕਾਰ ਦੀ ਉਹ ਨਹੀਂ ਲੋਟਾਉਂਦੀ ਹਾਂ ਕਦੇ ਘਰੇ ਬਣਾ ਕੇ ਬੀਬੀ ਨੂੰ ਖਵਾਇਆ ਕਦੇ ਪ੍ਰਸ਼ਾਦਾ ਬਣਾ ਕੇ ਬੜੇ ਵਾਲੀ ਖਵਾਏ ਆ ਹਾਂ ਫਿਰ ਤਾਂ ਖੁਸ਼ ਰਹਿੰਦੀ ਹੋਣੀ ਆ ਬੇਬੇ ਜਾਨ ਆਪੇ ਰਹੂਗੀ ਕਈ ਵਾਰੀ ਕਹਿੰਦੇ ਮੇਰੇ ਦਰਦ ਹੁੰਦਾ ਤੂੰ ਪਿਆ ਜਾ ਪਰ ਬਣਾ ਦੇ ਪਾਂ ਦਾਲ ਸਬਜ਼ੀ ਜਿਹੜਾ ਰਸਨਾ ਪਾ ਪਾ ਦੇਗੇ ਚਾਹ ਬਣਾਵਾਂਗੇ ਚਾਹ ਜਿਹੜਾ ਰਸਨਾ ਪਾ ਪਾ ਦੇਗੇ ਉਹ ਜਨਾਨੀ ਤੋਂ ਨਸ਼ਾਜ ਬਵੇਂ ਨਾ ਦਾਲ ਸਬਜ਼ੀ ਪਵੇ ਨਾ ਬਰਾਬਰੀ ਜੋ ਫਿਰ ਪੂਰਾ ਹੈ ਥੋੜਾ ਥੜੀ ਮੁਕਾਬਲਾ ਚੱਲਦਾ ਸਾਹਿਬ ਮੁਕਾਬਲਾ ਪੂਰਾ ਪੂਰੀ ਮਹਿਫਿਲਾਂ ਖੁੰਡੇ ਵੱਡੇ ਵੱਡੇ ਮੁੰਡਿਆਂ ਕੋਲੇ ਉਹਨਾਂ ਕੋਲੇ ਵੈਦੀਆਂ ਸੋਟੀਆਂ ਇਹਨਾਂ ਕੋਲੇ ਵੱਡੇ ਤੂਤਦੇ ਸੋਟੇ ਆ ਜਿਹੜੇ ਇੱਕ ਇੱਕ ਪੁਲਸੀਏ ਦੇ ਵੱਜ ਗਿਆ ਜਿੱਥੇ ਵੱਜ ਗਿਆ ਉਹ ਥਾਂ ਤਾਂ ਹੈ ਨਹੀਂ ਉਹਦਾ ਲੱਗਿਆ ਪਿਆ ਵਾਹ ਰੋਟੀ ਬਣਾਈ ਜਾਂਨੇ ਆ ਆਲੂ ਮਟਰ ਦੀ ਦਾਲ ਬਣੀ ਪਈ ਆ ਵਾਹ ਠੀਕ ਆ ਸਾਰਾ ਕੁਝ ਉਹ ਦਿਨੇ ਸਾਨੂੰ ਸਾਰੇ ਕਿਸਾਨਾਂ ਨੂੰ ਇਕੱਠੇ ਕਰਤੇ ਮਜ਼ਦੂਰ ਜਿੰਨੇ ਵੀ ਹੋਰ ਸਾਰੀਆਂ ਜਥੇਬੰਦੀਆਂ ਸਾਰੇ ਭਾਈ ਜਰਾ ਕਾਇਮ ਹੋ ਗਿਆ ਪੂਰਾ ਜਿੱਤੇ ਹਰੀ ਜੰਡੀ ਹੋ ਗਈ ਪਟਕੇ ਆਹ ਕੱਲ ਜਿਹੇ ਦੇ ਦੀ ਜਾ ਕੇ ਬਹਿ ਜਾਗੇ ਪਹਿਲਾਂ 13 ਮਹੀਨੇ ਬੈਠੇ ਇਹ ਤਾਂ ਕਹਿੰਦੇ ਅਭੀ 2 ਸਾਲਾਂ ਬਾਅਦ ਇਹ ਸਮਾਜੀ ਸਾਨੂੰ ਠਿੱਠ ਕਰਿਆ ਕਰੇ ਅਸੀਂ ਹੋਰ ਇਕੱਠੇ ਹੋ ਜਾਈਏ ਅੱਛਾ ਹੋਰ ਐਦਾ ਘਰੇ ਹੀ ਵੇਲੇ ਹੁੰਨੇ ਸੀ ਇੱਥੇ ਮੜਾਏ ਇਕੱਠੇ ਹੋ ਜਾ ਕਰਾਂ ਸਾਨੂੰ ਮੜਾਏ ਛੇੜੇ ਅਸੀਂ ਤਾਂ ਐਂ ਕਹਿੰਨੇ ਵੀ ਅਸੀਂ ਇਕੱਠੇ ਹੋ ਜਾ ਕਰੀਏ ਸਮਾਜ ਲੋਟ ਆ ਸਾਨੂੰ ਦਾ 2 ਸਾਲਾਂ ਬਾਅਦ ਮਿਲਣੀ ਹੋ ਜਾ ਕਰੂ ਸਾਰੇ ਜੀ ਹੋ ਜਾ ਕਰੇ ਸਾਰੇ ਪਰਿਵਾਰ ਦੀ ਇਕੱਠੇ ਦੀ ਨਾਲੇ ਭਾਈਚਾਰਾ ਵਧਿਆ ਰਹੇ ਤਖਨੌਰੀ ਬਾਰਡਰ ਤੇ ਕਿਸਾਨਾਂ ਨੇ ਖੁੰਡ ਬਣਾ ਲਏ ਨੇ ਜਿਵੇਂ ਆਪਾਂ ਪਿੰਡਾਂ ਦੇ ਵਿੱਚ ਰਹਿੰਦੇ ਆ ਤਾਂ ਉਸੇ ਤਰੀਕੇ ਦੇ ਨਾਲ ਬਾਈ ਬੈਠੇ ਨੇ ਬਜ਼ੁਰਗ ਤਾਂ ਸਭ ਤੋਂ ਵੱਡੀ ਗੱਲ ਹੈ ਇੱਥੇ ਪ੍ਰਸ਼ਾਦਾ ਪਾਣੀ ਵੀ ਆਪ ਹੀ ਤਿਆਰ ਕਰ ਰਹੇ ਨੇ ਤਾਂ ਬਾਈ ਜੀ ਆਪੇ ਤਿਆਰ ਕਰ ਰਹੇ ਹੋ ਪ੍ਰਸ਼ਾਦਾ ਪਾਣੀ ਸਾਰਾ ਕੁਝ ਹਾਂ ਜੀ ਹਾਂ ਆਪ ਹੀ ਤਿਆਰ ਕਰਦੇ ਹਾਂ ਵੈਸੇ ਲੰਗਰ ਵੀ ਬਹੁਤ ਹੈ ਜੀ ਪਰ ਆਪ ਹੀ ਤਿਆਰ ਕਰਦੇ ਹਾਂ ਲੰਗਰ ਤਾਂ ਬਹੁਤ ਆ ਜਾਂਦਾ ਪਰ ਆਪਣਾ ਸਿੱਖਿਆ ਹੋਇਆ ਅੰਦੋਲਨ ਨੇ ਸਿਖਾਇਆ ਤਾਂ ਪਹਿਲੇ ਨੇ ਕਿ ਹੁਣੇ ਸਿੱਖਿਆ ਕੁਝ ਅੰਦੋਲਨ ਨੇ ਵੀ ਸਿਖਾਇਆ ਜੀ ਸਿੱਖਣ ਨੂੰ ਮਿਲਿਆ ਕੁਝ ਪਹਿਲਾਂ ਹੋ ਗਏ ਅੰਦੋਲਨ ਨੇ ਪੱਕੇ ਕਰਤੇ ਪੱਕੇ ਕਰਤੇ ਜੀ ਪੱਕੇ ਹਾਂ ਹਾਂ ਜੀ ਪੱਕੇ ਕ ਆਲੂ ਮਟਰ ਜੀ ਆਲੂ ਮਟਰ ਬਣਾ ਹਾਂਜੀ ਹਾਂ ਹਾਂ ਸਹੀ ਹੈ ਤਾਂ ਬਾਈ ਆਇਓ ਕਿਹੜੇ ਪਿੰਡ ਤੋਂ ਆਇਓ ਪਿੰਡ ਮਾਨੂਕ ਸਤਾ ਜਿਲ੍ਹਾ ਬਨਾਲਾ ਜੀ ਅੱਛਾ ਹਾਂਜੀ ਸਭ ਕੁਝ ਆਪੇ ਬਣਾਉਣ ਲੱਗ ਪਏ ਹਾਂਜੀ ਹਾਂਜੀ ਹਾਂ ਪਹਿਲਾਂ ਦੇ ਵਿੱਚ ਵੀ ਹੱਥ ਫਟਾ ਦਿੰਦੇ ਹੋ ਉਹ ਕੈਉਰੀ ਕਰਦੇ ਹੋ ਨਹੀਂ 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 ਪਹਿਲਾਂ ਦਿੱਲੀ ਤੇਰਾ ਵੀ ਨਹੀਂ ਲਏ ਉਦੋਂ ਵੀ ਉੱਥੇ ਸੀ ਹੁਣ ਇੱਥੇ ਵਸੇ ਕਿਉਂ ਆ ਨਹੀਂ ਘਰੇ ਜਿਵੇਂ ਮੰਨ ਲਓ ਆਪਣੇ ਬੀਬੀਆਂ ਬਣਾਉਂਦੀਆਂ ਨੇ ਘਰੇ ਵੀ ਹੱਥ ਫਟਾ ਦਿੰਦੇ ਹੋ ਘਰੇ ਲੋੜ ਪੈਂਦੀ ਹਾਂ ਘਰੇ ਲੋੜ ਨਹੀਂ ਨਹੀਂ ਉਹ ਤਾਂ ਮੋਦੀ ਵੇਲੇ ਲੋੜ ਪੈਂਦੀ ਐ ਮੋਦੀ ਟੱਕਰ ਲੈਣੀ ਹੁੰਦੀ ਐ ਅੱਛਾ ਹਾਂਜੀ ਹਾਂ ਉਹਨਾਂ ਨੇ ਤੁਹਾਨੂੰ ਮਜਬੂਰ ਕਰਤਾ ਬਣਾਉਂਦੇ ਹ ਤਾਂ ਕਿਵੇਂ ਦੇਰਦੇ ਹੋ ਬਾਈ ਪਿੰਡਾਂ ਦੇ ਵਿੱਚ ਜਿਵੇਂ ਮੰਨ ਲਓ ਆਪਣੀ ਖੁੰਡ ਚਰਚਾ ਹੁੰਦੀ ਆ ਆਪਾਂ ਬੈਨੇ ਆ ਖੁੰਡਾਂ ਤੇ ਮਹਿਫਿਲ ਲੱਗਦੀ ਆ ਇੱਥੇ ਵੀ ਓਕਣੇ ਮਾਹੌਲ ਬਣਿਆ ਪਿਆ ਉਦੋਂ ਸੁਣਾ ਬਣਿਆ ਪਿਆ ਜੀ ਪੂਰਾ ਉਦੋਂ ਵਧੀਆ ਸੰਦ ਵਧੀਆ ਲੱਗਦਾ ਇੱਥੇ ਅੱਛਾ ਹਾਂਜੀ ਜੀ ਲੱਗਿਆ ਪਿਆ ਪੂਰਾ ਲੱਗਿਆ ਪਿਆ ਜੀ ਕਹਿੰਦੇ ਨੇ ਤੀਆਂ ਲੱਗੀਆਂ ਪਈਆਂ ਤੀਆਂ ਲੱਗੀਆਂ ਪਈਆਂ ਜੀ ਪੂਰਾ ਵਧੀਆ ਜੀ ਆ ਬਾਈ ਤੁਸੀਂ ਕਿਵੇਂ ਚੜਦੀ ਗਲਾ 'ਚੋਂ ਪੂਰੇ ਵਧੀਆ ਜੀ ਉੱਠੇ ਹੋ ਸੁਸਤ ਜਿਹਾ ਲੱਗਦੇ ਨਹੀਂ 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 ਕੋਈ ਉੱਠੇ ਨਹੀਂ ਕੋਈ ਗੱਲ ਨਹੀਂ ਵਧੀਆ ਰੋਟੀ ਪਾਣੀ ਬਣਾਇਆ ਮੁੰਡੇ ਨੇ ਆਪਣੇ ਨਾਲ ਸਾਰੇ ਸਹਿਮਤਾ ਜਮਾ ਸਾਰਾ ਕੋਈ ਸਵੇਰ ਸ਼ਾਮ ਆਪੇ ਬਣਾਉਂਦੇ ਹਾਂ ਸਾਰਾ ਆਪ ਆਪ ਦਾ ਸਾਰਾ ਕੋ ਬਣਾਉਂਦੇ ਆ ਪਕਾਉਂਦੇ ਆ ਖਾਉਂਦੇ ਟਰਾਲੀਆਂ ਦੇ ਵਿੱਚ ਹੀ ਸਭ ਕੁਝ ਬਣਾ ਲਿਆ ਆਪਾਂ ਮੰਨ ਲਓ ਚੱਲਦੇ ਫਿਰਦੇ ਘਰ ਨੇ ਆ ਤੁਹਾਡੇ ਸਾਹਮਣੇ ਆ ਚੁੱਲਾ ਲੱਗਿਆ ਪਿਆ ਵਾਹਿਦ ਰੋਟੀ ਬਣਾਈ ਜਾਂਦੇ ਆ ਆਲੂ ਮਟਰ ਦੀ ਦਾਲ ਬਣੀ ਪਈ ਹੈ ਵਾਹ ਠੀਕ ਹੈ ਸਾਰਾ ਕੁਝ ਸੁਬਾਨ ਲੱਗਦਾ ਪੂਰਾ ਹੈ ਓਕੇ ਜਾਵਾਂ ਦਿਸ ਇਜ਼ ਇੱਥੇ ਤਾਂ ਇਧਰੋਂ ਜਿਵੇਂ ਬਾਪੂ ਜੀ ਕਹਿੰਦੇ ਸੀ ਅ ਤੂੰ ਜਿਨ੍ਹਾਂ ਨੂੰ ਸੀ ਉੜਦਾ ਪੰਜਾਬ ਦੱਸਦੀ ਉਹਨਾਂ ਬਾਰਡਰਾਂ ਤੇ ਪਾਤੇ ਨਹੀਂ ਕਸ਼ਹਰੇ ਸੁੱਕਣੇ ਕਸ਼ਹਰੇ ਸੁੱਕਣੇ ਪਾਤੇ ਇੱਥੇ ਹਾਂਜੀ ਬਿਲਕੁਲ ਪਾਏ ਪਿਆ ਹਾਂ ਪਹਿਲਾਂ ਦਿੱਲੀ ਪਾਤੇ ਸੀ ਇਹ ਤਾਂ ਫਿਰ ਹੱਸੀ ਤਾਂ ਅਸੀਂ ਆਪਦੇ ਪੰਜਾਬ ਚ ਬੈਠੇ ਇੱਥੇ ਤੁਹਾਡਾ ਰੋਜ਼ ਦਾ ਹੀ ਕੰਮ ਹੈ ਹਾਂ ਹਾਂ ਇਹ ਤਾਂ ਦਿੱਲੀ ਪਾਦੇ ਅੰਗੇ ਆ ਥੋੜਾ ਜਿਹਾ ਚਰ ਖੜੋ ਤੁਸੀਂ ਕੋਥੇ ਜਾ ਕੇ ਹੀ ਪਾਉਣੇ ਆ ਅਜੇ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ ਮੀਟਿੰਗਾਂ ਦਾ ਦੌਰ ਚੱਲਦਾ ਹੈ ਜਦੋਂ ਕੋਈ ਬਸਾ ਹੁਕਮ ਆ ਗਿਆ ਉਤੋਂ ਫਿਰ ਉਹ ਦਿੱਲੀ ਦਾ ਖਾਲਸਾ ਪਹਿਲਾਂ ਵੀ ਜੰਦਰ ਹੈ ਹੁਣ ਵੀ ਵਗ ਜੂ ਇਹ ਤਾਂ ਕੋਈ ਚੜਤੀ ਗਲਾ ਚਾ ਹੈ ਚੜਤੀ ਗਲਾ ਚ ਪੂਰਾ ਹਾਂ ਹਾਂਜੀ ਬਿਲਕੁਲ ਸਹੀ ਹੈ ਤਾਂ ਬਾਈ ਜੀ ਕਿਵੇਂ ਦੇਖਦੇ ਹੋ ਇੱਥੇ ਖੁੰਡ ਉਸੇ ਤਰੀਕੇ ਨਾਲ ਬਣੇ ਹੋਣੇ ਜਿਵੇਂ ਪਿੰਡਾਂ ਦੇ ਵਿੱਚ ਆਪਾਂ ਬੈਨੇ ਆ ਮਹਿਫਰ ਲਾ ਕੇ ਉਸੇ ਤਰੀਕੇ ਦਾ ਬਣਿਆ ਹੋਇਆ ਜਿਵੇਂ ਸਾਥ ਆਪਣੀ ਪਿੰਡਾਂ ਦੀ ਲਗਦੀ ਹੈ ਉਦੋਂ ਵੀ ਵੱਧ ਪਿਆਰ ਹੈ ਜੀ ਹਾਂ ਉਦੋਂ ਜਿਹੜੇ ਨੇੜੇ ਪਿੰਡਾਂ ਦੇ ਸਾਰੇ ਆਪਸ ਵਿੱਚ ਭਾਈਚਾਰਾ ਉਦੋਂ ਵੱਧ ਗਿਆ ਮੋਦੀ ਨੇ ਸਾਨੂੰ ਸਾਰੇ ਕਿਸਾਨਾਂ ਨੂੰ ਇਕੱਠੇ ਕਰਤੇ ਹਾਂ ਮਜ਼ਦੂਰ ਜਿੰਨੇ ਵੀ ਹੋਰ ਸਾਰੀਆਂ ਜਥੇਬੰਦੀਆਂ ਸਾਰੇ ਭਾਈਚਾਰਾ ਕਾਇਮ ਹੋ ਗਿਆ ਪੂਰਾ ਅਸੀਂ ਤਾਂ ਕਹਿੰਦੇ ਮੋਦੀ ਇਸ ਤਰ੍ਹਾਂ ਘੇਰ ਨਹੀਂ ਕੋਈ ਬੜਾ ਔਖਾ ਨਹੀਂਗਾ ਹਾਂ ਅਸੀਂ ਆ ਇੱਕ ਦਿਨ ਜਿੱਦੇ ਹਰੀ ਝੰਡੀ ਹੋਗੀ ਪਟਕੇ ਆਹ ਕੱਲ ਜਿਹੇ ਦੇ ਦਿੱਲੀ ਜਾ ਕੇ ਬਹਿ ਜਾਗੇ ਪਹਿਲਾਂ 13 ਮਹੀਨੇ ਬੈਠੇ ਬਜ਼ੁਰਗਾਂ ਦਾ ਸਾਡੇ ਦਾ ਅਸ਼ੀਰਵਾਦ ਹੈ ਡੱਲੇ ਵਾਲਾ ਸਾਹਿਬ ਦਾ ਜਾਂ ਸਾਡੇ ਹੋਰ ਸਾਰੇ ਜਥੇਬੰਦੀਆਂ ਦਾ ਜਿੱਦੇ ਹਰੀ ਝੰਡੀ ਕਾਲ ਆ ਗਈ ਕੋਈ ਜਣੀ ਮੋਰਚਾ ਇੱਥੋਂ ਜੀ ਭਾਈ ਉਹਨਾਂ ਨੇ ਕਿਹਾ ਕਹਿੰਦੇ ਵਧੀਆ ਕੰਮ ਕਰਤਾ મોદી ਸੋਣਾ મોદી ਉਹਨਾਂ ਨੇ ਇੱਕ ਕੰਮ ਤਾਂ ਵਧੀਆ ਕਰਤਾ ਵੀ ਸਾਰੇ ਇਕੱਠੇ ਕਰਤੇ ਇੱਥੇ ਹਰੇਕ ਬੰਦਾ ਮਿਲਦਾ ਹਰੇਕ ਜ਼ਿਲ੍ਹੇ ਦਾ ਹਰੇਕ ਪਿੰਡ ਦਾ ਅਸੀਂ ਤਾਂ ਕਹਿੰਦੇ ਵੀ 2 ਸਾਲਾਂ ਬਾਅਦ ਇਹ ਸਮਾਜੀ ਸਾਨੂੰ ਠਿੱਠ ਕਰਿਆ ਕਰੇ ਅਸੀਂ ਹੋਰ ਇਕੱਠੇ ਹੋ ਜਾਈਏ ਅੱਛਾ ਹੋਰ ਇਹਦਾ ਘਰੇ ਹੀ ਵੇਲੇ ਉਹਨੇ ਅਸੀਂ ਇੱਥੇ ਮੜਾ ਇਕੱਠੇ ਹੋ ਜਾ ਕਰਾਂਗੇ ਟਿੱਟ ਮੰਨਦੇ ਹੋ ਹੈ ਟਿੱਟ ਮੰਨਦੇ ਹੋ ਨਹੀਂ ਜੇ ਸਾਨੂੰ ਮੜਾ ਛੇੜੇ ਅਸੀਂ ਤਾਂ ਐਂ ਕਹਿੰਦੇ ਵੀ ਅਸੀਂ ਇਕੱਠੇ ਹੋ ਜਾ ਕਰੀਏ ਸਮਾਜ ਲੋਟ ਹੈ ਸਾਨੂੰ ਤਾਂ ਹਾਂ ਸਾਰੇ ਆਵਾਦ ਮਿਲਣੀ ਹੋ ਜਾ ਕਰੂ ਸਾਰੇ ਜੀ ਹੋ ਜਾ ਕਰੇ ਸਾਰੇ ਪਰਿਵਾਰ ਦੀ ਇਕੱਠੇ ਦੀ ਨਾਲੇ ਭਾਈਚਾਰਾ ਵਧਿਆ ਰਹੇ ਅੱਗੇ ਵੀ ਫੁੱਲ ਚੜੀਆਂ ਆਈਆਂ ਚੱਲੀਆਂ ਸੀਗੀਆਂ ਦੋ ਦਿਨ ਉਹ ਇਹ ਜਿਹੇ ਫੁੱਲ ਝੜਗਾ ਤਾਂ ਪੜਾਖੇ ਬੜੂਕੇ ਲੋਕ ਘਰਾਂ ਚ ਪਾਈ ਜਾਂਦੇ ਆ ਦੀਵਾਲੀ ਵੇਲੇ ਇਹ ਜਾਨੂੰ ਸਾਨੂੰ ਕੋਈ ਹੋਣੀ ਇਹਨਾਂ ਦਾ ਇਹਨਾਂ ਦਾ ਖਤਰਾ ਖੁਤਰਾ ਨਹੀਂ ਹੈ ਅੱਛਾ ਇਹ ਤਾਂ ਕੋਈ ਗੱਲ ਨਹੀਂ ਦੀਵਾਲੀ ਵਾਲੇ ਮੰਨਦੇ ਹੋ ਸਾਰੇ ਉਹ ਦੀਵਾਲੀ ਵਾਲੇ ਇਹ ਹੋਰੇ ਕੀ ਹੈ ਇਹਨਾਂ ਦੇ ਹੋਰੇ ਇਹਨੂੰ ਕਿੱਟਾ ਕੇ ਤੁਸੀਂ ਕਹਿੰਦੇ ਹੋ ਹਾਂ ਕੋਈ ਇਹ ਜੇ ਤੁਹਾਨੂੰ ਸਾਨੂੰ ਡਰ ਨਹੀਂ ਲੱਗਦਾ ਹਾਂ ਚੜਦੀ ਕਲਾ ਚਾ ਪੰਜਾਬ ਪੂਰਾ ਚੜਦੀ ਕਲਾ ਚੀ ਚੜਦੀ ਕਲਾ ਚ ਸਹੀ ਹੈ ਇਧਰ ਬਾਪੂ ਜੀ ਨੇ ਬਾਪੂ ਜੀ ਕਿਵੇਂ ਦੇਖਦੇ ਹੋ ਫਿਰ ਇੱਥੇ ਮਹਿਫਲ ਲੱਗੀ ਹੋਈ ਆ ਪੂਰੀ ਪੂਰੀ ਮਹਿਫਲ ਆ ਖੁੰਡੇ ਵੱਡੇ ਵੱਡੇ ਮੁੰਡਿਆਂ ਕੋਲੇ ਉਹਨਾਂ ਕੋਲੇ ਬੈੰਦੀਆਂ ਸੋਟੀਆਂ ਇਹਨਾਂ ਕੋਲੇ ਵੱਡੇ ਤੂਤਦੇ ਸੋਟੇ ਆ ਹਾਂ ਜਿਹੜੇ ਇੱਕ ਇੱਕ ਪੁਲਸੀਏ ਦੇ ਵੱਜ ਗਿਆ ਜਿੱਥੇ ਵੱਜ ਗਿਆ ਉਹ ਥਾਂ ਤਾਂ ਹੈ ਨਹੀਂ ਉਹਦਾ ਪਰ ਆਪਣੇ ਇਧਰੋਂ ਕਿਸਾਨਾਂ ਨੇ ਤਾਂ ਕਿਸੇ ਦੇ ਮਾਰਿਆ ਨਹੀਂ ਕਿਸਾਨ ਤਾਂ ਸ਼ਾਂਤਮਈਆਂ ਸ਼ਾਂਤ ਕਿਸਾਨ ਸ਼ਾਂਤਮਈ ਆ ਮੁੰਡੇ ਸੀਗੇ ਵੱਧ ਗਏ ਸੀਗੇ ਹਾਂ ਚਲੋ ਉਹਨਾਂ ਨੇ ਗੋਲੀ ਚਲਾ ਲਈ ਤਾਂ ਉਧਰੋਂ ਇੱਕ ਸ਼ਰਾਰਤੀ ਆਂਸਰ ਵੀ ਫੜਿਆ ਉਧਰੋਂ ਉਹ ਹਰਿਆਣੇ ਦਾ ਸੀਗਾ ਕੋਈ ਕਹਿੰਦੇ ਮੁਲਾਜ਼ਮ ਸੀਗਾ ਮਤਲਬ ਇਧਰੋਂ ਰੋੜੇ ਸਿੱਟ ਰਿਹਾ ਸੀ ਹਾਂ ਹਾਂ ਉਹ ਉਸੇ ਗੱਲ ਤੋਂ ਇਹ ਉਹ ਭੜਕ ਗਏ ਹਾਂ ਉਹਨਾਂ ਨੇ ਉਹ ਫਰਜ਼ੇ ਕਰਦੇ ਉਹਨਾਂ ਫੈਰਾਂ ਦਾ ਡਰ ਕੋਈ ਨਹੀਂ ਹੈ ਉਹ ਬਾਈ ਕਹਿੰਦੇ ਕਹਿੰਦੇ ਇੰਨੇ ਦਾ ਦਿੱਲੀ ਆਪਾਂ ਦੀਵਾਲੀ ਤੇ ਚਲਾਉਨੇ ਆਂ ਦੀਵਾਲੀ ਤੇ ਜਦੋਂ ਚਲਾਉਨੇ ਆਂ ਕਈ ਵਾਰੀ ਉਹ ਚੱਲ ਜਾਂਦਾ ਮੇਰੇ ਵੱਜ ਗਿਆ ਤੇਰੇ ਵੱਜ ਗਿਆ ਉਹ ਤਾਂ ਉਹਨਾਂ ਦਾ ਘਰੇ ਵੀ ਵੱਜ ਜਾਂਦਾ ਹਾਂ ਹੈ ਉਹ ਗੱਲ ਆਥੇ ਹੋ ਸਾਨੂੰ ਸਾਡੇ ਸੂਬਾ ਪ੍ਰਧਾਨ ਦੀ ਇਹੀ ਹਦਾਇਤਾਂ ਜੀ 20 ਸਰਕਾਰ ਪੁਲਿਸ ਮੁਲਾਜ਼ਮ ਜਿੰਨਾ ਵੀ ਤੁਹਾਡੇ ਸਦ ਕਰਨ ਤੁਸੀਂ ਕਿਸੇ ਦਾ ਕੋਈ ਉਹ ਨਹੀਂ ਕਰਨਾ ਤੁਸੀਂ ਉਹਨੂੰ ਸਹਿਣਾ ਅਸੀਂ ਜ਼ਬਰਦਸਤ ਮੁਕਾਬਲਾ ਸਬਰ ਦੇ ਨਾਲ ਦੇਵਾਂਗੇ ਅਸੀਂ ਕੋਈ ਵੀ ਆਪ ਦੇ ਇਧਰੋਂ ਕਾਰਵਾਈ ਨਹੀਂ ਕਿਸਾਨਾਂ ਨੇ ਕਰਨੀ ਇਹ ਸਾਨੂੰ ਡੱਲੇਵਾਲ ਸਾਹਿਬ ਦਾ ਸੰਦੇਸ਼ ਹੈਗਾ ਤੁਹਾਡੀ ਜਥੇਬੰਦੀ ਦਾ ਸਲੋਗਨ ਵੀ ਇਹ ਆ ਸਰਕਾਰਾਂ ਤੋਂ ਨਾ ਝਾਕ ਕਰੋ ਆਪਣੀ ਰਾਖੀ ਆਪ ਕਰੋ ਬਿਲਕੁਲ ਹੈਗਾ ਜੀ ਇਸ ਗੱਲ 'ਚ ਕੋਈ ਸ਼ੱਕ ਨਹੀਂ ਡੱਲੇ ਵਾਲਾ ਸਾਡੇ ਬਹੁਤ ਚੰਗੇ ਤੇ ਸਾਡੇ ਬਜ਼ੁਰਗਾਂ ਆਗੂ ਐ ਅਸੀਂ ਉਹਨਾਂ ਦੀ ਹਰ ਇੱਕ ਗੱਲ ਤੇ ਪਹਿਰਾ ਦਿੰਨੇ ਆ ਪਹਿਰਾ ਦਿੰਦੇ ਰਹਾਂਗੇ ਕੋਈ ਵੀ ਸਾਡੇ ਵਿੱਚ ਸ਼ਰਾਰਤੀ ਬੰਦਾ ਨਹੀਂ ਹੈਗਾ ਜੋ ਸਰਕਾਰ ਇਹ ਜੀਆਂ ਚਾਲਾਂ ਚਲਦੀ ਆ ਆਪਦੇ ਬੰਦੇ ਭੇਜਦੀ ਆ ਉਹ ਸਰਕਾਰ ਦੇ ਬੰਦੇ ਉਹ ਕੱਲ ਫੜੇ ਵੀ ਗਏ ਐ ਤੇ ਗਾਹਾਂ ਨੂੰ ਵੀ ਪੂਰੀ ਐਸੇ ਪਹਿਰਾ ਹੈਗਾ ਅਸੀਂ ਫੜਦੇ ਵੀ ਰਹਾਂਗੇ ਸਹੀ ਹੈ ਤਾਂ ਬਾਪੀ ਵਾ ਪ੍ਰਸ਼ਾਦਾ ਪਾਣੀ ਸਾਰਾ ਇੱਥੇ ਬਣਾ ਰਹੇ ਹਾਂ ਕਾ ਸਿੱਖੇਗਾ ਤੂੰ ਹੈ ਸਿੱਖੇਗਾ ਤੂੰ ਆਦੇ ਗੱਲ ਸੁਣੋ ਵੀ ਆ ਅਸੀਂ ਦੋ ਆਂਗੇ ਇਹਦਾ ਹੈ ਮੋੜ ਮਕਸੂਦਾ ਦੇ ਬਰਨਾਲਾ ਜ਼ਿਲ੍ਹੇ ਦੇ ਅਸੀਂ ਬਠਿੰਡੇ ਦੇ ਸਾਡਾ ਭਾਈ ਸ਼ਰਾ ਵਧਿਆ ਹੋਇਆ ਹੈ ਇਹਨਾਂ ਨੇ ਬਣਾ ਲਿਆ ਅਸੀਂ ਖਾਲੀਆਂ ਅਸੀਂ ਬਣਾ ਲਿਆ ਇਹਨਾਂ ਨੇ ਖਾਲੀਆਂ ਅੱਛਾ ਬਾਅ ਕੁਛ ਚੱਲੀ ਜਾਂਦਾ ਹੈ ਪਹਿਲਾਂ ਹੀ ਆਉਂਦਾ ਸੀ ਪ੍ਰਸ਼ਾਦਾ ਪ੍ਰਸ਼ੂਦਾ ਪਹਿਲਾਂ ਹੀ ਬਣਾਉਣਾ ਆਉਂਦਾ ਸੀ ਘਰ ਸਿੱਖੇ ਕਿਵੇਂ ਫਿਰ ਕਿਆ ਅੰਦੋਲਨ ਨੇ ਸਿਖਾਤਾ ਯਾਰ ਗੱਲ ਸੁਣ ਲੈ 30 ਸਾਲ ਦਾ ਸ਼ਾਨਦਾਨਾ ਮੈਂ ਪ੍ਰਸ਼ਾਦੇ ਬਣਾਉਂ 30 ਸਾਲ ਦਾ ਅੱਛਾ ਹਾਂ 30 ਸਾਲ ਤੋਂ ਪ੍ਰਸ਼ਾਦੇ ਬਣਾਉਣੀ ਪ੍ਰਸ਼ਾਦੇ ਬਣਾ ਲੈਂਦੇ ਆਂਗੇ ਕਿਉਂ ਬਣਾਉਣੇ ਆ ਹਾਂ ਸਾਡੇ ਸੰਤ ਸੀ ਉਹ ਸੱਦ ਲੈਂਦੇ ਸੀ ਹਾਂ ਸਬਜ਼ੀ ਬਣਾ ਦਿੰਦਾ ਉਹਨਾਂ ਨੂੰ ਪ੍ਰਸ਼ਾਦ ਦੇ ਬਣਾ ਦਿੰਦਾ ਅੱਛਾ ਉਹਨਾਂ ਨੇ ਸ਼ਿਕਾਇਤ ਸੀ ਅੱਛਾ ਹਾਂ ਤਾਂ ਉੱਥੇ ਹੀ ਸਿੱਖੇ ਹੋਏ ਹੋ ਫਿਰ ਉਹ ਕੰਮ ਆ ਗਿਆ ਇੱਥੇ ਆ ਕੇ ਇੱਥੇ ਕੰਮ ਆ ਗਿਆ ਇਹ ਇਹ ਤਰ੍ਹਾਂ ਦੇ ਵਿੱਚ ਵੀ ਰਹਿ ਕੇ ਸਿੱਖੇ ਜਾਂਦੇ ਆ ਜੀ ਕਈ ਵਾਰੀ ਮੀਆਂ ਵੀ ਵੀ ਹੁੰਨੇ ਆ ਬੱਚੇ ਹੁੰਦੇ ਆ ਹਾਂ ਆਪਸ ਵਿੱਚ ਕੋਈ ਤਕਰਾਰ ਹੋ ਗਿਆ ਜਿਵੇਂ ਸਰਕਾਰ ਨਾਲ ਤਕਰਾਰ ਹੈ ਰੁਸ ਗਈ ਰੁਸ ਗਈ ਨਾ ਬਣਾਈ ਹੁਣੋ ਕੁੱਟਨੀਆਂ ਮਾਰਨੀਆਂ ਆਪ ਚੱਕ ਲੈਦਾ ਸੀ ਚੱਕਲਾ ਵੇਡਣਾ ਅਰੇ ਬੀਬੀ ਵੀ ਸਰਕਾਰ ਆ ਫਿਰ ਹੈ ਹਾਂ ਜੀ ਉਹ ਵੀ ਸਰਕਾਰ ਹੈ ਹਾਂ ਜੀ ਇਹ ਸਰਕਾਰ ਦਾ ਕਹਿੰਦੇ ਲੋਟ ਆ ਜਾਂਦੀ ਆ ਉਹ ਲੋਟ ਨਹੀਂ ਆਉਂਦੀ ਇਹ ਸਰਕਾਰ ਦੀ ਉਹ ਨਹੀਂ ਲੋਟ ਆਉਂਦੀ ਹਾਂ ਹਾਂ ਉਹ ਵਜ਼ੀਰ ਹੁੰਦਾ ਬੀਰਵਾਲ ਦਾ ਅੱਛਾ ਬੀਰਵਾਲ ਵਜ਼ੀਰ ਹੈ ਉਹ ਤੇ ਵਜ਼ੀਰ ਵਿਗੜ ਗਿਆ ਫਿਰ ਸਰਕਾਰ ਹੋ ਜੂਗਾ ਸਾਰੀ ਗੱਲ ਹੈ ਕੀ ਕਦੇ ਮੈਂ ਘਰੇ ਬਣਾ ਕੇ ਬੀਬੀ ਨੂੰ ਖੁਆਇਆ ਕਦੇ ਪ੍ਰਸ਼ਾਦਾ ਬਣਾ ਕੇ ਬੜੇ ਵਾਲੀ ਖੁਆਏ ਆ ਹਾਂ ਫਿਰ ਤਾਂ ਕੁਛ ਰਹਿੰਦੀ ਹੋਣੀ ਆ ਬੇਬੇ ਦਾ ਇਹਨਾਂ ਆਪ ਹੀ ਰਹੂਗੀ ਕਈ ਵਾਰੀ ਕਹਿੰਦੀ ਆ ਮੇਰੇ ਦਰਦ ਹੁੰਦਾ ਤੂੰ ਪਾ ਜਾ ਪਰ ਉਸ ਹੀ ਬਣਾ ਦੇ ਅੱਛਾ ਸਾਰਾ ਕੁਝ ਕਰੇ ਤੁਸੀਂ ਬਣਾ ਕੇ ਖੁਆਇਆ ਫਿਰ ਕਰੇ ਹਾਂਜੀ ਹਾਂਜੀ ਆ ਮੈਂ ਬੇਬੇ ਕੀ ਕਹਿੰਦੀ ਹੁੰਦੀ ਆ ਨਗੋਚਾ ਕੱਢਦੀ ਹੁੰਦੀ ਆ ਕਰ ਨਹੀਂ ਨਗੋਚਾ ਕੱਢਦੀ ਹੁੰਦੀ ਉਹ ਉਹ ਜੇ 7 ਬਾਰੀ ਜਨਮ ਲੈ ਲੇ ਤਾਂ ਵੀ ਨਹੀਂ ਸੱਡ ਰਕੇ ਬਣਾ ਸਕਦੀ ਲੈ ਲੈ ਗਈ ਤਾਂ ਬੜੀ ਗੱਲ ਕਹਦੀ ਤੁਸੀਂ ਨੇ ਕਿਤੇ ਬੇਬੇ ਰਸਨ ਆ ਜਾਵੇ ਉਹ ਨਹੀਂ ਰੋਜ਼ ਦੀ ਰੋਜ਼ ਦੀ ਦੀ ਉਹ ਨਹੀਂ ਨਾ ਮੁੜ ਕੇ ਕਿਤੇ ਮਨਾਉਂਦੇ ਰਹੋ ਇੰਟਰਵਿਊ ਦੇ ਕੇ ਰਸ ਜੇ ਨਹੀਂ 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 ਹਾਂ ਉਹ ਆਪਣੇ ਆਏ ਆ ਵੀ ਆਪਾਂ ਆਪਾਂ दाल ਸਬਜ਼ੀ ਜਿਹੜਾ ਰਸਨ ਆਪਾਂ ਪਾ ਦਾਂਗੇ ਚਾਹ ਬਣਾਵਾਂਗੇ ਚਾਹ ਜਿਹੜਾ ਰਸਨ ਆਪਾਂ ਪਾ ਦਾਂਗੇ ਉਹ ਜਨਾਨੀ ਤੋਂ ਨਾਸ਼ਾਜ ਬਵੇਂ ਨਾ ਦਾਲ ਸਬਜ਼ੀ ਬਵੇਂ ਅੱਛਾ ਨਾ ਬਰਾਬਰੀ ਜੋ ਫਿਰ ਪੂਰਾ ਹੈ ਅੜੋਧੜੀ ਮੁਕਾਬਲਾ ਚੱਲਦਾ ਹੈ ਮੁਕਾਬਲਾ ਪੂਰਾ ਚੱਲਦਾ ਇਹਨਾਂ ਨੂੰ ਨਹੀਂ ਛੇੜਾਂਗੇ ਆਏ ਆਇਆ ਅਸੀਂ ਤਾਂ ਲੁਕਸ਼ ਕਾੜ ਦਿੰਨੇ ਆ ਜਿੱਦੇ ਅਸੀਂ ਬਣਾ ਦਈਏ ਫਿਰ ਉਂਗਲਾਂ ਨਾਲ ਚੜਦੀ ਹੈ ਆ ਬਾਪੂ ਸਰ ਪੂਰਾ ਚੜਦੀ ਕਲਾਜੋਂ ਹੈ ਜਮਾ ਚੜਦੀ ਕਲਾਜ ਚ ਚੜਦੀ ਕਲਾਜ ਚ ਤੇ ਬੇਬੇ ਮੇਰਾ ਇੰਟਰਵਿਊ ਦੇ ਕੇ ਲੜ ਪਈ ਥੋੜਨਾ ਵੀ ਤੂੰ ਤਾਂ ਐਂ ਬੋਲਦਾ ਸੀ ਮੈਨੂੰ ਹਾਂ ਤਾਂ ਕੁਝ ਨਹੀਂ ਕਹਿੰਦੀ ਉਹਨੂੰ ਪਤਾ ਹੀ ਐ ਤੂੰ ਉਂਗਲਾ ਚੜਦੀ ਰਹੀ ਐ ਲੜੇ ਤਾਂ ਤਾਂ ਗੱਲ ਝੁੱਟੀ ਹੋਵੇ ਅੱਛਾ ਗੱਲ ਸੱਚੀ ਐ ਹਾਂ ਦੇ ਕਰੇਗੀ ਮੈਂ ਕਹਿੰਦਾ ਹਾਂ ਬਾਪੂ ਦਾ ਕਹਿੰਦਾ ਉਂਗਲਾ ਚੜਦੇ ਨੇ ਤੂੰ ਥੋੜੇ ਵੀ ਉਂਗਲਾ ਚੜਦੇ ਨੇ ਫੇਰ ਉਹ ਸਾਰੇ ਹੀ ਚੱਟਣਗੇ ਜਦੋਂ ਅਸੀਂ ਬਣਾਤਾ ਇਹ ਬੁੱਢੇਦਾਲ ਦਾ ਹੈਗਾ ਬੁੱਢੇਦਾਲ ਦਾ ਮਰਤਸ਼ਕ ਹੈ ਵਾਹ ਨਾ ਅੱਛਾ ਹਾਂ ਬੁੱਢਾਦਾਲ ਦਾ ਮਰਤਸ਼ਕ ਹੈ ਹਾਂ ਘੋੜੇ ਆਇਆਂ ਦਾ ਇਹ ਪਿੱਛੇ ਨਹੀਂ ਹਟਣਾ ਨਹੀਂ ਗਾਉਂ ਅੱਛਾ ਆ ਬੁੱਢਾ ਦਲ ਤੋਂ ਅਮਰਤ ਵੀ ਛੱਕਾ ਤੁਸੀਂ ਹਾਂਜੀ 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 ਹਾਂ ਅਗਰ ਉਹੀ ਗੱਲ ਹੋ ਗਈ ਜਿਵੇਂ ਗੁਰੂ ਸਾਹਿਬ ਨੇ ਕਿਹਾ ਸੀ ਆਪਣਾ ਹੱਥੀਆ ਆਪਣਾ ਆਪੇ ਹੀ ਗਾਇ ਸਵਾਰੀ ਆ ਹਾਂਜੀ ਹਾਂ ਆਪ ਹੀ ਆਪ ਇਹ ਮੇਰੀ ਗੱਲ ਸੁਣੋ ਨਾ ਸਾਡਾ ਮੋਦੀ ਨਾ ਅਮਰਤ ਸ਼ਾ ਨਾ ਕੋਈ ਹੋਰ ਦੇਸ਼ ਦਾ ਪ੍ਰਧਾਨ ਮੰਤਰੀ ਸਾਡਾ ਮਸਲਾ ਨਹੀਂ ਹੱਲ ਕਰਦਾ ਕਰ ਸਕਦਾ ਸਾਡਾ ਮਸਲਾ ਉਹਨੇ ਹੱਲ ਕਰਨਾ ਹੈ ਉਹ ਤੋਂ ਕਰੋਨਾ ਉਹੀ ਕਰੂਗਾ ਇੱਥੇ ਖੜਾਵਾ ਵੀ ਕਰੂਗਾ ਇਸ ਜਗ੍ਹਾ ਤੇ हां ਇਸ ਜਗ੍ਹਾ ਤੇ ਫਾਦੇ ਦੇ ਝੰਡੇ ਚਲਾ ਕੇ ਫਿਰ ਤੁਰਾਂਗੇ ਅਸੀਂ ਸੱਚ ਹੈ ਸਾਨੂੰ ਇਸ ਤੋਂ ਬਾਰਡਰ ਤੋਂ ਘਾ ਲੰਘਣ ਦੇਣ ਇੱਥੇ ਇੱਥੋਂ ਬਹੁਤ ਪ੍ਰਾਪਤ ਹੋ ਤੁਸੀਂ ਕਿਵੇਂ ਜਿਵੇਂ ਕਿਹਾ ਵੀ ਹਾਂ ਚਾਹ ਇਹ ਜੀ ਬਣਾਉਨੇ ਆ ਵੀ ਬਣਦੀ ਨਹੀਂ ਹੈਗੀ ਬੇਬੇ ਤੋਂ ਮੰਨੋ ਪੀਐਮ ਮੋਦੀ ਵੀ ਕਹਿੰਦਾ ਵੀ ਹਾਂ ਵਿੱਚ ਚਾਹ ਬਣਾ ਕੇ ਮੈਂ ਪ੍ਰਧਾਨ ਮੰਤਰੀ ਬਣਿਆ ਉਹ ਸਾਡੇ ਵਾਲੀ ਚਾਹ ਨਹੀਂ ਪੀ ਸਕਦੀ ਪੀਤੀ ਉਹਨੇ ਹਾਂ ਉਹਦਾ ਉਹਦਾ ਵੇਚਦਾ ਰਿਹਾ ਗੱਡੀਆਂ 'ਚ ਅਸੀਂ ਸੰਗਤ ਦੀ ਵਿੱਚ ਬੈਗਰ ਨੂੰ ਯਾਦ ਕਰਕੇ ਬਣਾਉਣੀ ਸਾਡੇ ਰਕ ਨਰੇੜੀ ਦੀ ਰੋਗ ਨੰਨ ਨੰਗ ਵਲੰਗ ਬੰਦਾ ਉਹ ਗੱਡੀਆਂ 'ਚ ਵੇਚਦਾ ਰਿਹਾ ਹਾਂ ਹਾਂ ਪੈ ਹਾਂ ਪਤਾ ਨਹੀਂ ਵਿੱਚ ਥੱਲੇ ਉੱਤੇ ਚਾਹ ਥੱਲੇ ਫੀਮ ਹੋਵੇ ਦੱਸ ਕਿਸੇ ਸੱਚ ਕਿਤੇ ਝੂਠ ਕਿਵੇਂ ਮੁਕਾਬਲਾ ਹੋ ਨਹੀਂ ਵਿਚਾਰ ਨਾਲ ਮੁਕਾਬਲਾ ਨਹੀਂ ਹੋ ਸਕਦਾ ਨਾ ਨਹੀਂ ਹੋ ਸਕਦਾ ਆਹ ਮਰ ਸਾਨੂੰ ਹੀ ਘੇਰ ਲਿਆ ਆਹ ਗਾਹ ਹੋਰ ਵੀ ਪੁੱਛ ਲਾ ਕਿਸੇ ਨੂੰ ਵੀ ਅਸੀਂ ਮੈਂ ਬੈਠੇ ਦੇ ਕੀ ਤੁਹਾਨੂੰ ਆਇਆ ਵੀ ਇੱਥੇ ਬਾਪੂ ਬੈਠੇ ਨੇ ਇੱਥੇ ਮਜ਼ੀ ਜੀ ਲੱਗਿਆ ਨਾ ਜੀ ਲੱਗਿਆ ਜੀ ਲੱਗਿਆ ਤੁਹਾਡੇ ਕੋਲ ਆ ਕੇ ਚਲੋ ਠੀਕ ਹੈ ਹੋਰ ਕੀ ਕਹਾ ਹੁਣ ਹੋਰ ਦੇਖ ਲਓ ਚੜਦੀ ਗਲਾਚੋਂ ਜਕਾਰਾ ਛੱਡ ਦਿਓ ਬੋਲੇ ਸੋਨਿਆ ਤਾਂ ਦੇਖ ਸਕਦੇ ਹੋ ਤੁਸੀਂ ਬਾਪੂ ਉਹਨਾਂ ਨੇ ਮਹਿਫਲ ਲਈ ਹੋਈ ਆ ਪੂਰੀ ਤਾਂ ਇੱਥੇ ਸਾਰਾ ਕੁਝ ਆਪਣੇ ਹੱਥੀਂ ਕਰਦੇ ਨੇ ਜਿਵੇਂ ਗੁਰੂ ਸਾਹਿਬ ਦਾ ਫਰਮਾਨ ਆ ਆਪਣਾ ਹੱਥੀਂ ਆਪਣਾ ਆਪੇ ਹੀ ਕਾਇਸਵਾਰੀ ਆ ਸਾਰਾ ਕੁਝ ਕੱਪੜੇ ਵੀ ਆਪੇ ਧੋਂਦੇ ਨੇ ਪ੍ਰਸ਼ਾਦਾ ਪਾਣੀ ਵੀ ਆਪੇ ਬਣਾਉਂਦੇ ਨੇ ਸਭ ਕੁਝ ਇੱਥੇ ਆਪ ਕਰਦੇ ਨੇ ਤਾਂ ਲੋੜ ਆ ਕਿਤੇ ਨਾ ਕਿਤੇ ਸਰਕਾਰ ਵੀ ਆ ਜਿਹੜੀ ਇਹਨਾਂ ਬਜ਼ੁਰਗਾਂ ਦੀ ਇਹਨਾਂ ਕਿਸਾਨਾਂ ਦੀ ਗੱਲ ਸੁਣੇ ਤਾਂ ਜੋ ਜੇਕਰ ਕਿਸਾਨ ਹੀ ਸਾਡਾ ਸੁਖੀ ਹੋਊਗਾ ਤਾਂ ਦੇਸ਼ ਆ ਜਿਹੜਾ ਸੁਖੀ ਹੋਊਗਾ ਤਾਂ ਅਸੀਂ ਅੱਗੇ ਵਧ ਸਕਾਂਗੇ ਕੈਮਰਾ ਪਰਸਨ ਵਤਨ ਦੇ ਨਾਲ ਮਹਾਰਾਜਵੀਰ ਸਿੰਘ ਪ੍ਰੋ ਪੰਜਾਬ ਟੀਵੀ ਖਨੌਰੀ